ਇਹਦੀ ਮਾਂ ਕੋਲੇ ਬਾਈ ਕਹਿੰਦਾ ਬਾਈ ਕਿਲੋ ਦੁੱਧ ਦੀ ਰਿਪੋਰਟ ਆ ਤੇ ਬਾਕੀ ਵੱਡੀ ਬੁੱਢੀ ਆ ਗਈ ਸੱਜਣੋ ਫੁੱਲ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਰਾਮਗੜ੍ਹ ਗੁੱਜਰਾਂ, ਤਹਿਸੀਲ ਮੂਨਕ ਤੇ ਜ਼ਿਲ੍ਹਾ ਸੰਗਰੂਰ ਆ। ਜੇ ਗੱਲਬਾਤ ਕਰ ਲਈ ਨਾ, ਹਰਿਆਣੇ ਦੇ ਬਿਲਕੁਲ ਨੇੜੇ ਆ ਗਿਆ ਧਮਧਾਨ ਸਾਹਿਬ ਏਰੀਆ, ਇੱਥੋਂ ਬਿਲਕੁਲ ਨੇੜੇ ਰਹਿ ਜਾਂਦਾ। ਦੋ ਝੋਟੀਆਂ ਦਿਖਾਵਾਂਗੇ ਬਾਈ ਕੋਲੇ, ਇੱਕ ਤਾਂ ਦੋ ਦੰਦ ਕੱਟੀ ਤਾਜੀ ਸੂਈ ਨਾਲ ਵੀ ਕੱਟੀ, ਤੇ ਇੱਕ ਸੱਜਣੋ ਆ ਬੂਰੀ ਦਾ ਨਾ ਤੋਹਫਾ ਦਿਖਾ ਦਾਂਗੇ, ਫੁੱਲ ਵੱਡੇ ਕੱਦ ਕਾਠ ਚ ਪਹਿਲਣ। ਬਾਈ ਕਹਿੰਦਾ ਗੱਭਣ ਆ, ਸੂੰਦੀ ਆ, ਕੱਢਦੀ ਆ ਦਿਨ ਹਜੇ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਵੀ ਸੱਜਣੋ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾਓ ਜੀ। ਹੋਰ ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਕਿਵੇਂ ਚੱਲਦਾ ਕੰਮ?
ਵਧੀਆ ਚੱਲਦਾ ਜੀ।
ਉਦਣ ਵੇਚਿਆ ਮਾਲ ਫਿਰ?
ਹਾਂਜੀ, ਵਿਕਿਆ ਜੀ।
ਨੰਬਰ ਬੋਲੋ।
ਅਠਾਨਵੇਂ ਸੱਤ ਸੌ ਅਠਾਨਵੇਂ ਸੱਤ ਸੌ ਚੌਂਹਠ ਸਤਾਸੀ ਨੌ ਸੌ ਉਣਾਨਵੇਂ।
ਹਾਂਜੀ। ਅਠਾਨਵੇਂ ਸੱਤ ਸੌ ਚੌਂਹਠ ਸਤਾਸੀ ਨੌ ਸੌ ਉਣਾਨਵੇਂ, ਅੱਠ ਨੌ।
ਸਤਾਸੀ ਨੌ ਸੌ ਉਣਾਨਵੇਂ। ਉਣਾਨਵੇਂ। ਹਾਂਜੀ ਹਾਂਜੀ।
ਤੇ ਸ਼ੁਰੂਆਤ ਆ ਬੂਰੀ ਕੱਟੀ ਤੋਂ ਕਰ ਦਈਏ।
ਹਾਂਜੀ ਹਾਂਜੀ।
ਆ ਜਾ ਚੋਬਰਾ, ਤੋਰ ਖੋਲ ਕੇ। ਸੂਆ ਕਿਹੜਾ ਸੂੰਦੀ ਆ ਬਾਈ?
ਇਹ ਪਲੂਣ ਹੈ ਜੀ।
ਸੂਆ ਪਹਿਲਾ ਆ।
ਹਾਂਜੀ ਹਾਂਜੀ।
ਵੱਡੀ ਬੁੱਢੀ ਬਹੁਤ ਆ ਨਾ।
ਹਾਂਜੀ।
ਆ ਵੱਡੀ ਆ ਗਈ ਸੱਜਣੋਂ ਫੁੱਲ, ਤੇ ਚੜਾਈ ਦਾ ਆਪਾਂ ਇਹ ਕਹਿ ਸਕਦੇ ਆ ਜਿਵੇਂ ਨਾ ਦੂਜੇ ਤੀਜੇ ਸੂਏ ਝੋਟੀਆਂ ਨੂੰ ਲੱਗੀ ਹੁੰਦੀ ਆ, ਉਦਾਂ ਦੀ ਚੜਾਈ ਲੱਗੀ ਆ, ਤੇ ਥਣ ਲੇਵਾ ਵੀ ਬਹੁਤ ਕਮਾਲ ਦਾ ਰੱਖਦੀ ਆ। ਆਰਡਰ ਕਹਿ ਲਈਏ ਬਾਈ ਐਨ ਰੱਖੂ ਜਮਾ ਫਿਕਸ ਫਿਕਸ ਜਾ ਨਾ। ਕਿੰਨੇ ਦਿਨ ਕੱਢ ਦੂ ਬਾਈ ਇਹ?
ਇਹ ਕੱਢੂਗੀ ਦਸ ਬਾਰਾਂ ਦਿਨ ਜੀ।
ਦਸ ਬਾਰਾਂ ਦਿਨ। ਕਿੰਨੀ ਕੁ ਗਾਰੰਟੀ ਗਰੰਟੀ ਤੇ ਲਿਆਂਦੀ ਆ ਫਿਰ ਇਹ?
ਇਹ ਪੰਦਰਾਂ ਦੀ ਗਰੰਟੀ ਤੇ ਆ ਰਹੀ ਹੈ ਜੀ।
ਪੰਦਰਾਂ ਕਿਲੋ ਦੀ। ਤੇ ਤੇ ਬਾਕੀ ਵੱਡੀ ਆ ਗਈ ਫੁੱਲ ਆ ਗਈ ਸੱਜਣੋ ਬੂਰੀ, ਕਿਉਂਕਿ ਬੂਰੀ ਜੇ ਗੱਲ ਕਰ ਲਈਏ ਬਹੁਤ ਰੇਅਰ ਜੀ ਮਿਲਦੀ ਆ, ਬਹੁਤ ਘੱਟ ਮਿਲਦੀਆਂ ਨੇ ਇਹ ਕਹਿ ਸਕਦੇ ਆ।
ਹਾਂਜੀ
ਦਸ ਤੋਂ ਬਾਰਾਂ ਦਿਨ ਦੀ ਬਾਈ ਕਹਿੰਦਾ ਕੱਚੀ ਆ, ਤੇ ਥਣ ਦਾ ਸਾਈਜ਼ ਰੱਖੂਗੀ ਬਹੁਤ ਕਮਾਲ ਦਾ, ਥਣ ਦਾ ਸਾਈਜ਼ ਹੱਥੀ ਚਬਾਈ ਵਾਲਾ ਰੱਖਦੀ ਆ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਤੇ ਖੁੱਲੂ ਬਹੁਤ ਬਾਈ ਅਜੇ ਹਨਾ।
ਹਾਂਜੀ ਹਾਂਜੀ।
ਆ ਕਿੰਨਾ ਦੁੱਧ ਦੱਸਿਆ ਜੀ ਦਾ?
ਇਹ ਪੰਦਰਾਂ ਦੀ ਹੋਲ ਤੇ ਆ ਰਹੀ ਜੀ। ਇਹਦੀ ਮੇ ਮਾਂ ਕੋਲ ਬਾਰਾਂ ਬਾਈ ਕਿਲੋ ਦੁੱਧ ਹੈ ਜੀ ਹੁਣ ਤਿਆਰ।
ਆ ਠੀਕ ਹੈ ਜੀ। ਆ ਇਹਦੀ ਮਾਂ ਕੋਲੇ ਬਾਈ ਕਹਿੰਦਾ ਬਾਈ ਕਿਲੋ ਦੁੱਧ ਦੀ ਰਿਪੋਰਟ ਆ, ਤੇ ਬਾਕੀ ਵੱਡੀ ਬੁੱਢੀ ਆ ਗਈ ਸੱਜਣੋ ਫੁੱਲ, ਇੱਥੋਂ ਚੈੱਕ ਕਰ ਸਕਦੇ ਹੋ। ਛੋਟੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ, ਕਿਤੇ ਕੋਈ ਭਰਾ ਛੋਟੀ ਸਮਝ ਕੇ ਆ ਜੇ, ਕਿਉਂਕਿ ਜਿੱਦਾਂ ਦੀ ਇਹਦੀ ਬਾਡੀ ਦੀ ਬਣਤਰ ਆ, ਚੜਾਈ ਆ, ਉਦਾਂ ਦੀ ਬਾਈ ਕਹਿੰਦਾ ਥੱਲੇੋਂ ਆਰਡਰ ਰੱਖੂ। ਕਰੀ ਬਾਈ ਐ ਨੂੰ ਮਾੜੀ ਜੀ ਇਧਰਲੇ ਬੰਨੇ ਕਰਦੇ, ਤੇ ਬਾਕੀ ਜਦੋਂ ਇਧਰਲੇ ਬੰਨੇ ਜਾਊ ਤੇ ਆਰਡਰ ਕੁਆਲਿਟੀ ਇਹ ਇੱਥੋਂ ਕਰ ਸਕਦੇ ਹੋ ਚੈੱਕ। ਬਟਨ ਵਾਲਾ ਲੇਵਾ ਆ ਗਿਆ। ਆ ਗਈ ਬਾਈ ਪਿਓਰ ਬੂਰੀ ਹੈ ਨਾ।
ਹਾਂਜੀ, ਪਿਓਰ ਬੂਰੀ ਹੈ ਜੀ।
ਕਿੰਨੇ ਪੈਸੇ ਲੈ ਲਾਂਗੇ ਇਹਦੇ?
ਇਹਦੇ ਹਾਂ ਨਾ ਹੋਊਗੀ ਜੀ ਇੱਕ ਪਚਪਨ ਦੀ।
ਇੱਕ ਲੱਖ ਤੇ ਪਚਵੰਜਾ ਆ, ਪੰਜਾਬੀ ਚ ਪਚਵੰਜਾ, ਹਿੰਦੀ ਚ ਪਚਪਨ ਹੋ ਜਾਂਦਾ, ਕਈ ਭਰਾ ਕਹਿ ਲਈਏ ਭੁਲੇਖਾ ਜਿਹਾ ਖਾ ਜਾਂਦੇ ਆ।
ਪਚਵੰਜਾ ਹਜ਼ਾਰ ਦੀ। ਹਾਂਜੀ। ਪਚਪਨ, ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾਲ ਵਾਲਾ ਸਿਸਟਮ ਹੀ ਆ। ਤੇ ਸੁਭਾਅ ਦੀ ਆ ਗਈ ਠੰਡੀ, ਤੇ ਇੱਥੇ ਤੋਂ ਉਹਦੇ ਥਣਾਂ ਦਾ ਗੈਪ ਚੈੱਕ ਕਰ ਸਕਦੇ ਹੋ, ਤੇ ਨਸਾਂ ਨੁਸਾਂ ਕਾਫੀ ਰੱਖੂਗੀ ਆਰਡਰ ਤੇ। ਤੇ ਦੁੱਧ ਜਿਵੇਂ ਬਾਈ ਨੇ ਦੱਸਿਆ ਵੀ ਦੁੱਧ ਸੋਹਣਾ ਪਾ ਦੂਗੀ। ਹਰੇਕ ਪੱਖ ਤੋਂ ਚੈੱਕ ਕਰਾਤੀ ਤੁਹਾਨੂੰ, ਬਾਡੀ ਦੀ ਬਣਤਰ, ਥਣਾਂ ਦੇ ਸਾਈਜ਼ ਤੋਂ ਲਾ ਕੇ, ਤੇ ਬਾਕੀ ਕੱਦ ਕਾਠ, ਕੱਦ ਕਾਠ ਵੱਡੀਆਂ 'ਚ ਹੀ ਆ ਗਿਆ। ਤੇ ਹੁਣ ਤੁਹਾਨੂੰ ਦਿਖਾ ਦੇਣਾ ਸੱਜਣੋ ਇੱਕ ਦੋ ਦੰਦ ਦਾ, ਇਹ ਕਹਿ ਸਕਦੇ ਆ ਵੀ ਯਾਰ ਇੱਕ ਤੋਹਫਾ ਪੀਸ ਹੀ ਦਿਖਾ ਦਾਂਗੇ, ਸ਼ੋਅ ਪੀਸ ਵਾਲੀ ਕੱਟੀ ਆ, ਇਹ ਇੱਥੋਂ ਕਰ ਸਕਦੇ ਹੋ ਚੈੱਕ। ਇਹਦੇ ਨਾਲ ਬੱਚਾ ਕੀ ਆ ਬਾਈ?
ਇਹ ਕੱਟੀ ਹੈ ਜੀ ਇਹਦੇ ਨਾਲ।
ਨਾਲ ਵੀ ਕੱਟੀ?
ਹਾਂਜੀ ਹਾਂਜੀ।
ਕੱਟੀ ਪਤਾ ਕਿਹੜੇ ਸੀਮਨ ਦੀ ਆ?
ਨਹੀਂ ਜੀ।
ਠੀਕ ਆ ਗੱਲ। ਤੋਰ ਚੋਬਰਾ।
ਕੱਟੀ ਬਾਈ ਕਹਿੰਦਾ ਪਤਾ ਨਹੀਂ ਕਿਹੜੇ ਸੀ, ਮੈਨੂੰ ਬਣਾਉਣੀ ਨਹੀਂ ਬਾਈ ਕਹਿੰਦਾ ਆਪਾਂ ਨੇ ਨਾ ਵੀ ਫਲਾਨੇ ਦੀ ਬਣਾ ਦੀ, ਉਹਦੀ ਆ ਗਈ।
ਨਹੀਂ ਜੀ, ਬਣਾਉਣੀ ਨਹੀਂ, ਮੈਂ ਝੂਠ ਨਹੀਂ ਬੋਲਣਾ ਜੀ।
ਕੱਦ ਇਹਦਾ ਵੀ ਫੁੱਲ ਆ ਗਿਆ। ਤੇ ਜਿਹੜਾ ਸਮਾਂ ਸਮਾਂ ਸੱਜਣੋਂ ਦੁਪਹਿਰ ਕਦਾ ਬਾਰਾਂ ਇੱਕ ਵਜੇ ਦਾ, ਉਹ ਹਿਸਾਬ ਨਾਲ ਇਹਦੇ ਆਰਡਰ ਦੀ ਜੱਜਮੈਂਟ ਕਰ ਲਿਓ। ਫੁੱਲ ਵੱਡੀਆਂ ਜੀ ਆ ਗਈ ਕੱਟੀ, ਪਿਓਰ ਦੋ ਦੰਦ ਬਾਈ, ਗਾਰੰਟੀ ਰਹੂਗੀ ਉਹਦੀ?
ਦੋ ਦੰਦ ਜੀ ਪਿਓਰ। ਹਾਂਜੀ, ਗਰੰਟੀ ਹੈ ਜੀ ਦੋ ਦੰਦ ਦੀ।
ਚਾਰ ਤਾਂ ਨਹੀਂ ਨਿਕਲਦੀ ਕਿਤੇ ਮਾ ਚਾਰ ਹੋ ਜੇ?
ਨਹੀਂ ਜੀ, ਨਹੀਂ ਨਹੀਂ।
ਬਾਈ ਕਹਿੰਦਾ ਦੋ ਕਹਿਤੀ ਤਾਂ ਦੋ ਦੰਦ ਹੀ ਹੋਊ। ਕੱਦ ਆ ਗਿਆ ਫੁੱਲ ਵੱਡਾ, ਲੰਬੀ ਵੀ ਫੁੱਲ ਤੇ ਸਿੰਗ ਆ ਗਿਆ ਬਿਲਕੁਲ ਬੰਦ। ਬਿਊਟੀ ਵਾਲੀ ਕੱਟੀ ਆ ਗਈ ਜੇ ਗੱਲ ਕਰ ਲਈਏ, ਬਿਊਟੀ ਚ ਆ ਗਈ ਬਿਲਕੁਲ। ਚਬਾਈ ਦੀ ਕਿਵੇਂ ਬਾਈ?
ਚੁਆਏ ਦੀ ਇੱਕ ਨੰਬਰ ਹੈ ਜੀ, ਜਮਾ ਪੋਲੀ ਜੀ, ਕੋਈ ਟਾਇਟ ਫੈਟ।
ਪੋਲੀ ਜਮਾ, ਸ਼ਰਲਾ ਛਿੱਟਾ ਟੈਟ ਫੈਟ, ਗਾਰੰਟੀ ਰਹੂ ਹਰੇਕ ਪੱਖ ਤੋਂ।
ਹਾਂਜੀ ਹਾਂਜੀ। ਬੱਚਾ ਹਰਸ ਬੱਚਾ ਛੋੜ ਦੇ ਕਰੇਗਾ।
ਤੇ ਕਿੰਨਾ ਕਿੰਨਾ ਕੁ ਦੁੱਧ ਹਾਜ਼ਰ ਹੈ? ਕਿੰਨਾ ਦੁੱਧ ਹਾਜ਼ਰ ਆ?
ਇਹ ਥੱਲੇ ਪੱਕਾ ਜੀ ਦਸ ਕਿਲੋ ਦੁੱਧ ਹੈ ਜੀ।
ਦਸ ਕਿੱਲੋ।
ਹਾਂਜੀ।
ਤੇ ਮੈਲੇ ਮੂਲੇ ਤਾਂ ਨਹੀਂ ਚੱਲੀ ਅਜੇ?
ਨਹੀਂ, ਮੈਲੇ ਨਹੀਂ ਚੱਲਿਆ ਜੀ।
ਆ ਮੈਲੇ ਮੂਲੇ ਚੱਲ ਕੇ ਕੀ ਉਮੀਦ ਹੈ ਇਹ ਤੋਂ? ਕਿੰਨਾ ਕੁ ਪਾ ਸਕਦੇ ਆ ਮੈਲੇ ਮੂਲੇ ਲੱਗ ਕੇ?
ਇਹ ਬਾਰਾਂ ਤੇਰਾਂ ਕਿਲੋ ਦੁੱਧ ਪਾਊਗੀ ਜੀ ਬਸ।
ਬਾਰਾਂ ਤੇਰਾਂ ਪਾ ਦੂ ਹਨਾ।
ਹਾਂਜੀ।
ਤੇ ਵੱਡੀ ਆ ਗਈ ਫੁੱਲ, ਕਿਉਂਕਿ ਉਮਰ ਜਿਹੜੀ ਕਹਿ ਲਈਏ ਨਾ ਆਪਾਂ ਦੋ ਦੰਦ ਚ ਉਮਰ ਛੋਟੀ ਆ ਜਾਂਦੀ ਆ।
ਬੈਠ ਜਾ ਨੀਚੇ ਪਸਮਾ ਲੈ ਫੇਰ ਨਾ ਚੋਂਦਾ।
ਤੇ ਬਾਕੀ ਸਮਾਂ ਦੁਪਹਿਰ ਦਾ, ਬੱਚਾ ਬਾਈ ਨੇ ਦੁਪਹਿਰ ਹੀ ਲਾਤਾ। ਉਹ ਬਾਈ ਕਹਿੰਦਾ ਪਸਮਾ ਕੇ ਨਾ ਦੋ ਦੋ ਧਾਰਾਂ ਦਿਖਾ ਦਾਂਗੇ ਮਾਰ ਕੇ। ਤੇ ਜਿਹੜਾ ਰੇਟ ਆ, ਰੇਟ ਇਹਦਾ ਬਾਈ ਤੋਂ ਵੀਡੀਓ 'ਚ ਹੀ ਕਰਾ ਦੂੰਗਾ। ਤੇ ਇੱਕ ਵਾਰੀ ਪਹਿਲਾਂ ਤੁਹਾਨੂੰ ਆਪਾਂ ਇਹਦੀ ਚਬਾਈ ਚੈੱਕ ਕਰਾ ਦਈਏ। ਆ ਸੱਜਣੋਂ, ਪਹਿਲਾਂ ਥਣ ਦਾ ਸਾਈਜ਼ ਇਹ ਕਰਾ ਦਈਏ ਚੈੱਕ, ਤੇ ਬਾਕੀ ਦੋ ਦੋ ਧਾਰਾਂ ਮਾਰ ਕੇ ਦਿਖਾ ਦਾਂਗੇ। ਬਾਈ ਕਹਿੰਦਾ ਥੱਲੀ ਮਾਰ ਦਿਆਂਗੇ। ਤੇ ਬਾਕੀ ਸਮਾਂ ਦੁਪਹਿਰ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਮਾਰ ਜੋ ਬਰਾ। ਤੇ ਸੁਭਾਅ ਦੀ ਗੱਲ ਤੁਹਾਨੂੰ ਦੱਸ ਦੇਣਾ, ਸੁਭਾਅ ਕੱਟੀ ਦਾ ਬੜਾ ਠੰਡਾ, ਨਜਾਇਜ਼ ਹੀ ਠੰਡਾ ਕਹਿ ਸਕਦੇ ਆ। ਇਹ ਇੱਥੋਂ ਚਬਾਈ ਚੈੱਕ ਕਰ ਸਕਦੇ ਹੋ, ਫੋਕੀ ਤੇ ਮੋਟੀ ਚਬਾਈ ਆ, ਨਸਾਂ ਨੁਸਾਂ ਚੰਗੀਆਂ। ਇਹ ਕਹਿ ਸਕਦੇ ਆ ਵੀ ਗਾਂ ਨੂੰ ਨਾ ਬਣਨ ਵਾਲੀ ਆਈਟਮ ਆ, ਘਟਣ ਵਾਲੀ ਨਹੀਂ ਹੈਗੀ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਬਸ ਛੱਡ ਦਿਓ ਜੀ, ਛੱਡ ਦਿਓ, ਛੱਡ ਦਿਓ। ਚਬਾਈ ਹੈਗੀ ਆ ਇੱਕ ਨੰਬਰ, ਸੌ ਦੀ ਸੌ ਨੰਬਰ ਹੀ ਕਹਿ ਸਕਦੇ ਆ। ਤੇ ਸੁਭਾਅ ਦੀ ਠੰਡੀ, ਕੱਦ ਫੁੱਲ, ਦੰਦਾਂ 'ਚ ਦੋ ਦੰਦ, ਨਾਲ ਆ ਗਈ ਕੱਟੀ। ਕਿੰਨੇ ਪੈਸੇ ਬਾਈ ਇਹਦੇ?
ਇਹਦੇ ਲਵਾਂਗੇ ਜੀ ਇੱਕ ਲੱਖ ਪੈਂਹਠ ਹਜ਼ਾਰ ਰੁਪਇਆ।
ਇੱਕ ਲੱਖ ਤੇ ਪੈਂਹਠ ਹਜ਼ਾਰ। ਮਾਫੀ ਮੁਫੀ ਉਹ 'ਚੋਂ ਕੋਈ ਹੈਂ?
ਹਾਂਜੀ। ਮਾਂ ਵੀ ਛੋਟ ਛਾਟ ਕਰ ਦਾਂਗਾ ਜੀ, ਮਾਂ ਵੀ ਛੋਟ ਕਰ ਦਾਂਗਾ।
ਜੇ ਕਿਸੇ ਨੇ ਦੋਨੀ ਲੈਣੀਆਂ ਹੋਈਆਂ ਇਹ ਹੈਂ ਜੋੜੇ 'ਚ ਪੰਜ ਆ।
ਪੰਜ ਹਜ਼ਾਰ ਛੋਟ ਹੈ ਜੀ, ਪੰਜ ਹਜ਼ਾਰ। ਹਾਂਜੀ।
ਬਾਈ ਕਹਿੰਦਾ ਜੋੜੇ 'ਚ ਪੰਜ ਹਜ਼ਾਰ ਮਾਫੀ ਕਰ ਦਾਂਗੇ। ਇਹਦਾ ਹੈਗਾ ਇੱਕ ਲੱਖ ਤੇ ਪੈਂਹਠ ਹਜ਼ਾਰ ਡਿਮਾਂਡ, ਦੁੱਧ ਦਸ ਕਿੱਲੋ, ਮੈਲੇ ਬਾਈ ਕਹਿੰਦਾ ਲੱਗੀ ਨਹੀਂ, ਨਾਲ ਆ ਗਈ ਕੱਟੀ, ਦੰਦਾਂ 'ਚ ਆ ਗਈ ਦੋ ਦੰਦ। ਤੇ ਇੱਕ ਆ ਗਈ ਆ ਬੂਰੀ, ਫੁੱਲ ਵੱਡੇ ਕੱਦ ਕਾਠ 'ਚ, ਚੜਾਈ ਵਾਲੀ, ਵਜਨ ਵਾਲੀ। ਤੇ ਇਹਨਾਂ ਦੋਹਾਂ 'ਚੋਂ ਬਾਈ ਕਹਿੰਦਾ ਜੇ ਕਿਸੇ ਸੱਜਣ ਨੇ ਦੋਨੇ ਇਕੱਠੀਆਂ ਲੈਣੀਆਂ ਤਾਂ ਪੰਜ ਹਜ਼ਾਰ ਦੀ ਮਾਫੀ ਕਰ ਦਾਂਗੇ। ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਚੌਂਹਠ ਸਤਾਸੀ ਨੌ ਸੌ ਉਣਾਨਵੇਂ।
ਹਾਂਜੀ, ਅਠਾਨਵੇਂ ਸੱਤ ਸੌ ਚੌਂਹਠ ਸਤਾਸੀ ਨੌ ਸੌ ਉਣਾਨਵੇਂ ਬਾਈ ਦਾ ਨੰਬਰ ਆ। ਤੇ ਪਿੰਡ ਆਪਣਾ ਰਾਮਗੜ੍ਹ ਗੁੱਜਰਾਂ ਜੀ ਆ, ਪਿੰਡ ਰਾਮਗੜ੍ਹ ਗੁੱਜਰਾਂ, ਤਹਿਸੀਲ ਮੂਨਕ, ਜ਼ਿਲ੍ਹਾ ਸੰਗਰੂਰ, ਤੇ ਨੇੜੇ ਰਹਿ ਗਿਆ ਸੱਜਣੋ ਧਮਧਾਨ ਸਾਹਿਬ, ਹਰਿਆਣੇ ਦਾ ਏਰੀਆ ਬਾਈ ਨੂੰ ਨੇੜੇ ਆ ਗਿਆ।
ਹਾਂਜੀ, ਰਾਮਗੜ੍ਹ ਗੁੱਜਰਾਂ ਜੀ।
ਰੂਟੀਨ 'ਚ ਇਸ ਸੱਜਣ ਕੋਲੇ ਪਸ਼ੂ ਆਉਂਦੇ ਰਹਿੰਦੇ ਆ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।